ਦੇਖੋ ਮਾਲ ਪੂਰਾ ਵਧੀਆ ਜੀ, ਤਿੰਨ ਦੋ ਇੱਕ ਦਾ ਮਾਲ ਆ ਜੀ ਇਹ ਚ।
ਠੀਕ ਹੈ, ਤਿੰਨ ਦੋ ਇੱਕ ਦਾ ਹੈਗਾ।
ਹਾਂ ਹਾਂ ਜੀ, ਹਾਂ ਜੀ, ਤਿੰਨ ਦੋ ਇੱਕ ਦਾ।
ਤੇ ਤੁਹਾਡੇ ਸਾਹਮਣੇ ਆ ਮਿੱਤਰੋ, ਜਿਹੇ ਕੋਲੇ ਖੜ ਕੇ ਪਵਾਲੇ ਮਾਲ ਹੈ ਨਾ, ਇਹ ਨਹੀਂ ਹੈਗਾ ਵੀ ਜਿੰਨੀ ਸਲੇਟ ਤੁਹਾਨੂੰ ਚਾਹੀਦੀ ਆ ਉਨੀ ਮਿਲ ਜੂਗੀ।
ਹਾਂ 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 ਉਹਨੇ ਹਾਂ ਹਾਂ ਹਾਂ, ਜਿਵੇਂ ਗਾਹਕ ਬਣ ਮੰਗਦਾ।
ਜਿਵੇਂ ਗਾਹਕ ਮੰਗਦਾ ਉਵੇਂ ਬਣਾ ਦਿੰਦੇ ਹੋ ਕਾ? ਠੀਕ ਆ।
ਚਾਰ ਡੇਢ ਦੀ ਵੀ ਆ ਜਾਂਦੀ ਹੈਗੀ ਇਹ ਚ, ਮਤਲਬ ਕੇ ਵੀ ਚਾਰ ਇੱਕ ਦੀ ਵੀ ਆ ਜਾਂਦੀ ਆ, ਪੰਜ ਇੱਕ।
ਹਾਂ ਠੀਕ ਆ, ਜਿਵੇਂ ਉਹ ਛੋਟੀ ਆ, ਆਹ ਛੋਟੀ ਆ ਪਰਲੀ ਨਾ।
ਹਾਂ ਹਾਂ, ਇਹ ਚਾਰ ਇੱਕ ਦੀ ਆ ਗਈ ਜੀ, ਉਹ ਵੀ ਚਾਰ ਇੱਕ ਦੀਆਂ ਨੇ, ਚਾਰ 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 ਡੇਢ ਦੀਆਂ, ਉਹ ਚਾਰ ਇੱਕ ਦੀਆਂ ਆ ਗਈਆਂ।
ਠੀਕ ਆ, ਉਹ ਚਾਰ ਇੱਕ ਦੀਆਂ, ਉਹ ਚਾਰ ਡੇਢ ਦੀਆਂ ਆ ਗਈਆਂ, ਉਹ ਚਾਰ ਇੱਕ ਦੀਆਂ ਆ ਗਈਆਂ। ਸਾਰੇ ਸਾਈਜ਼ ਉਪਲਬਧ ਨੇ।
ਹਾਂ ਹਾਂ ਹਾਂ
ਲਾਈਵ ਮਿੱਤਰੋ, ਅੱਜ ਜਿਹੜੀ ਤੁਹਾਡੇ ਵੀਡੀਓ ਲੈ ਕੇ ਆਏ ਆਂਗੇ ਉਹ ਗੁਰੂ ਨਾਨਕ ਢੂਲਾ ਸਟੋਰ ਦੀ ਲੈ ਕੇ ਆਏ, ਸੀਮੈਂਟ ਸਟੋਰ ਹੈ ਜਿਹੜਾ ਵੀਰ ਨੇ। ਤੇ ਕਹਿ ਦਈਏ ਵੀ ਆਪਾਂ ਤੁਹਾਨੂੰ ਸਾਰਾ ਮਟੀਰੀਅਲ ਇੱਥੋਂ ਮਿਲ ਜੂਗਾ। ਪਿੰਡ ਭੈਣੀ ਜੱਸਾ ਨਾ, ਆਪਣੇ ਕਿਸੇ ਵੀ ਵੀਰ ਨੂੰ ਚਾਹੀਦਾ ਸੰਨਾ 'ਚ, ਧਨੌਲੇ 'ਚ, ਲਵੇ ਲਾਉਣੇ ਧੌਲੇ 'ਚ, ਚਾਰ ਪੰਜ ਪਿੰਡਾਂ 'ਚ ਨਾ ਧਨੌਲੇ ਵਗੈਰਾ ਚਾਹੀਦਾ ਹੁੰਦਾ ਤਾਂ ਤੁਹਾਨੂੰ ਸਾਰਾ ਸਮਾਨ ਇੱਥੋਂ ਮਿਲ ਜੂਗਾ। ਆਹ ਪਲਾਈ ਆ ਗਈ ਨਵੀਂ, ਜਿਹੜੀ ਹੁਣ ਟ੍ਰੈਂਡ ਚੱਲ ਰਿਹਾ ਹੈਗਾ, ਸੱਤ ਦੇ ਉੱਤੇ ਪੈਂਦੀ ਆ, ਪਹਿਲਾਂ ਉਹ ਪੈਂਦੀ ਹੁੰਦੀ ਸੀ ਆਪਣੀ ਪਲਾਈ। ਤੇ ਇਹ ਫਾਈਬਰ ਆ ਗਈ ਮਿੱਤਰੋ, ਇਹ ਫਾਈਬਰ ਆ ਗਈ ਚਾਰ ਫੁੱਟੀ ਨਾ, ਦੋ ਫੁੱਟੀ ਸਰੀਆ, ਪਾਈਪਾਂ ਵਗੈਰਾ ਸਮਾਨ ਸਾਰਾ ਮਟੀਰੀਅਲ ਇੱਧਰ ਦੇਖੋ, ਸਾਰਾ ਮਟੀਰੀਅਲ ਤੁਹਾਨੂੰ ਇੱਥੋਂ ਇੱਕ ਦੁਕਾਨ ਤੋਂ ਹੀ ਮਿਲ ਜੂਗਾ। ਤੇ ਆ ਜਾਓ ਕਰਾਂ ਰੇਤਾ, ਬਜਰੀ, ਸੀਮੈਂਟ ਸਾਰਾ ਕੁਛ ਇੱਥੋਂ ਤੁਹਾਨੂੰ ਜਿਹੜਾ ਉਹ ਮਿਲ ਜੂ। ਤੇ ਆਪਾਂ ਆਜੋ ਗੱਲਬਾਤ ਕਰਾਉਣੇ ਬਾਈ ਦੇ ਨਾਲ। ਤੇ ਨਾ ਸੀਮੈਂਟ ਵੀ ਦੇਖੋ ਸਾਰੇ ਤਰ੍ਹਾਂ ਦਾ ਹੀ ਮਿਲ ਜੂ ਤੁਹਾਨੂੰ, ਏਸੀ, ਅੰਬੂਜਾ, ਅਲਟਰਾਟੈਕ। ਤੇ ਇਹ ਖਾਸ ਪ੍ਰਬੰਧ ਆ ਟਰਾਲੀਆਂ ਭਰਨ ਦਾ ਬਰੇਤੀ ਬਜਰੀ ਦੀਆਂ, ਤੇ ਛੱਡ ਕੇ ਵੀ ਲਾ ਕੇ ਵੀ ਆਉਂਦੇ ਵੀਰ। ਤੇ ਅੱਜ ਤੁਹਾਨੂੰ ਜਿਹੜੀ ਚੀਜ਼ ਦਿਖਾਉਣੇ ਨਾ ਆਪਾਂ, ਉਹ ਆ ਗਈਆਂ ਸਲੇਟਾਂ,
ਹਾਂ, ਸੀਮੈਂਟ ਦੀਆਂ ਸਲੇਟਾਂ,
ਸੀਮੈਂਟ ਦੀਆਂ ਸਲੇਟਾਂ, ਜਿਹੜੇ ਦੀ ਹੁਣ ਝਿਰੀ ਵਾਲੀਆਂ ਸੱਤ ਪਾਉਣ ਨੂੰ ਚਾਹੀਦੀਆਂ, ਜਿਵੇਂ ਤੂੜੀ ਵਾਲੀ ਪਾਉਣੀ ਕੋਈ ਕਿਸੇ ਨੇ ਘਰ ਪਾਉਣਾ ਹਨਾ, ਕੁਛ ਮਰਜ਼ੀ ਪਾ ਲਓ।
ਝਿਰੀ ਵਾਲੀ ਲੌਕ ਵਾਲੀ, ਲੌਕ ਵਾਲੀ। ਹਾਂ ਹਾਂ, ਕੁਛ ਮਰਜ਼ੀ ਪਾ ਸਕਦੇ।
ਆ ਘੋਲੂਆ ਕਰਕੇ ਇਹਦੇ ਨਾਲ ਵਧੀਆ ਮਟੀਰੀਅਲ ਪਾ ਕੇ ਜਿਹੜਾ ਬਣਾਉਂਦੇ ਨੇ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਕਾਲਾ ਸੇਠ ਮਾਰੀ ਜਾਂਦਾ ਗਰਮਾਲਾ।
ਹੋਰ ਜੀ ਬਾਈ ਜੀ, ਬਸ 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 ਬਸ।
ਠੀਕ ਹੈ ਜੀ, ਵਧੀਆ। ਇਹ ਕਿੰਨੇ ਫੁੱਟੀ ਆ ਇਹ?
ਇਹ ਪੰਜ ਡੇਢ ਦੀ ਹੈ ਜੀ।
ਇਹ ਪੰਜ ਡੇਢ ਦੀ ਆ।
ਪੰਜ ਡੇਢ ਦੀ ਹੈ ਜੀ।
ਹਾਂ ਜੀ, ਚਾਰ।
ਠੀਕ ਆ, ਇਹ ਮਤਲਬ ਕਿ ਜਿਵੇਂ ਗਾਹਕ ਮੰਗਦਾ ਉਵੇਂ ਬਣਾ ਦਿੰਦੇ ਹੋ ਕਾ?
ਹਾਂ ਹਾਂ ਹਾਂ, ਜਿਵੇਂ ਗਾਹਕ ਬਣ ਮੰਗਦਾ।
ਠੀਕ ਆ।
ਚਾਰ ਡੇਢ ਦੀ ਵੀ ਆ ਜਾਂਦੀ ਹੈਗੀ ਇਹ ਚ, ਮਤਲਬ ਕੇ ਵੀ ਚਾਰ ਇੱਕ ਦੀ ਵੀ ਆ ਜਾਂਦੀ ਆ, ਪੰਜ ਇੱਕ।
ਹਾਂ ਠੀਕ ਆ, ਜਿਵੇਂ ਉਹ ਛੋਟੀ ਆ, ਆਹ ਛੋਟੀ ਆ ਪਰਲੀ ਨਾ।
ਹਾਂ ਹਾਂ, ਇਹ ਚਾਰ ਇੱਕ ਦੀ ਆ ਗਈ ਜੀ, ਉਹ ਵੀ ਚਾਰ ਇੱਕ ਦੀਆਂ ਨੇ, ਚਾਰ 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 ਡੇਢ ਦੀਆਂ, ਉਹ ਚਾਰ ਇੱਕ ਦੀਆਂ ਆ ਗਈਆਂ।
ਠੀਕ ਆ, ਉਹ ਚਾਰ ਇੱਕ ਦੀਆਂ, ਉਹ ਚਾਰ ਡੇਢ ਦੀਆਂ ਆ ਗਈਆਂ, ਉਹ ਚਾਰ ਇੱਕ ਦੀਆਂ ਆ ਗਈਆਂ। ਸਾਰੇ ਸਾਈਜ਼ ਉਪਲਬਧ ਨੇ ਵੀ ਜਿੱਥੇ।
ਹਾਂ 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 ਹਾਂ, ਆ ਝੇਰੀ ਵਾਲੀ, ਲੌਕ ਵਾਲੀ ਕਹਿ ਲਓ। ਝੇਰੀ।
ਠੀਕ ਆ, ਚਿਰੀ ਵਾਲੀਆਂ ਨੇ, ਲੌਕ ਵਾਲੀਆਂ।
ਹਾਂ ਹਾਂ ਹਾਂ
ਹਾਂਜੀ ਹਾਂਜੀ।
ਇਹ ਚਿਰੀ ਚ ਚਿੜੀ ਐਡ ਜਾਂਦੀ ਆ ਇਹਦੀ।
ਹਾਂਜੀ ਹਾਂਜੀ।
ਹਾਂ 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 ਹਾਂ
ਠੀਕ ਆ, ਆ ਤਾਂ ਹੀ ਉਹ ਇੱਥੇ ਆ ਦਿੱਤਾ ਹੈ ਨਾ, ਆ ਲੱਗੀ ਹੋਈ ਐਂਗਲ ਇਹ ਚ
ਹਾਂ
ਹਾਂਜੀ।
ਸਾਂਚੇ ਦੇ ਵਿੱਚ, ਉਹ ਬਸ ਸਾਂਚਾ ਗਾਹਾਂ ਪੈ ਜਾਂਦਾ ਹੈਗਾ।
ਹਾਂਜੀ ਹਾਂਜੀ।
ਹਾਂ, ਉਹ ਦੇਖੋ ਰੱਖਿਆ ਪਿਆ
ਠੀਕ ਆ, ਆ ਇੱਕ ਦੀ ਆ ਗਈ ਹੈ।
ਯਾਰ, ਆਰਡਰ ਤੇ ਵੀ ਤਿਆਰ ਮਿਲਦਾ ਮਾਲ, ਬਾਕੀ ਊਂ ਵੀ
ਠੀਕ ਆ, ਲੈ ਮਿੱਤਰੋ ਪੂਰੀਆਂ ਸਫਾਈ ਵਾਲੀਆਂ ਕਹਿ ਦਈਏ ਘੈਂਟ ਤੁਹਾਨੂੰ ਜਿਹੜੀਆਂ ਇਹ ਸਲੇਟਾਂ ਮਿਲ ਜਾਣਗੀਆਂ।
ਸਫਾਈ ਪੂਰੀ।
ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਹੈ ਨਾ। ਲੋਕੇਸ਼ਨ ਮਿਲੇ ਜੀ, ਤੁਸੀਂ ਵੀ ਦੱਸ ਦਿਓ ਮੇਨ।
ਇਹ ਆਪਣਾ ਛੰਨਾ ਰੋਡ ਆ ਗਿਆ ਜੀ, ਭੈਣੀ ਜੱਸਾ।
ਠੀਕ, ਭੈਣੀ ਜੱਸਾ ਸੰਨਾ ਰੋਡ, ਨੇੜੇ ਚ ਰਸਤਾ।
ਹਾਂ, ਨੇੜੇ ਚ ਰਸਤਾ ਤੇ ਨੇੜੇ ਇਧਰ ਆਪਣੇ ਸੂਏ ਦਾ ਪੁਲ ਆ ਗਿਆ ਜੀ, ਭੈਣੀ ਜੱਸੇ ਵਾਲਾ।
ਠੀਕ ਆ,
ਹੂੰ
ਤੇ ਵਿਚਾਲੇ ਜਮਾ ਢੂਲਾ ਸਟੋਰ, ਗੁਰੂ ਨਾਨਕ ਢੂਲਾ ਸਟੋਰ ਨਾ।
ਹਾਂ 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 ਹਾਂ, ਗੁਰੂ ਨਾਨਕ ਢੂਲਾ ਸਟੋਰ।
ਤੇ ਇਹਦਾ ਆਪਾਂ ਰੇਟ ਦੀ ਗੱਲ ਕਰੀਏ ਤਾਂ ਮੌਕੇ ਤੇ ਹੋ ਜਾਊਗਾ।
ਰੇਟ ਰੇਟ ਮੌਕੇ ਤੇ ਹੋ ਜੂ ਬਸ, ਕੋਈ ਗੱਲ ਹਾਂ ਵੀ ਕੋਈ ਚੱਕਰ ਨਹੀਂ।
ਠੀਕ ਆ। ਤੇ ਚਾਰ ਚਾਰ ਠੀਕ ਆ, ਮਟੀਰੀਅਲ ਹੁਣ ਤੁਹਾਡੇ ਸਾਹਮਣੇ ਆ ਮਿੱਤਰੋ, ਜਮਾ ਬਾਈ ਹੁਣੀ ਪੂਰਾ।
ਮਾਲ ਮਟੀਰੀਅਲ ਪੂਰਾ ਵਧੀਆ, ਤਸੱਲੀ ਬਖਸ਼ ਹੈ। ਹਾਂ ਹਾਂ,
ਤੇ ਸੀਮੈਂਟ ਇਹ 'ਚ ਕਿਹੜਾ ਵਰਤਦੇ ਆਪਾਂ?
ਬਾਕੀ ਸੀਮੈਂਟ ਏ ਸੀ ਸੀ।
ਏ ਸੀ ਸੀ।
ਹਾਂ ਹਾਂ
ਠੀਕ ਆ, ਏ ਸੀ ਸੀ ਸੀਮੈਂਟ ਹੈਗਾ ਉਹਦਾ। ਬਾਕੀ ਗਾਹਕ ਦੇ ਸਾਰੇ ਜਿਹੇ ਜਿਹੀਆਂ ਬਣਾਉਣੇ, ਅਲਟਰਾਟੈਕ ਦੀਆਂ ਬਣਵਾਉਣੀਆਂ ਨੇ, ਉਹ ਜਿਹੀਆਂ ਗਾਹਕ ਬਣਵਾ ਸਕਦਾ।
ਹਾਂ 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 ਹਾਂ, ਬਣਵਾ ਸਕਦਾ ਜੀ।
ਕੋਈ ਕਿਸੇ ਵੀ ਮਟੀਰੀਅਲ ਕੋਲੇ ਖੜ ਕੇ ਬਣਵਾ ਸਕਦਾ, ਜਿੰਨੇ ਵੀ ਚਾਹੀਦੀ ਆ।
ਹਾਂ ਹਾਂ, ਜਿਵੇਂ ਮਰਜ਼ੀ, ਬਾਕੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਜੀ।
ਠੀਕ ਆ, ਤੇ ਫੁੱਲ ਜ਼ਿੰਮੇਵਾਰੀ ਵਾਲਾ ਕੰਮ ਆ ਮਿੱਤਰੋ।
ਹਾਂ
ਆਹ ਦੇਖ ਲਓ, ਆ ਇੱਧਰ ਫੁੱਟ ਫੁੱਟ ਦੇ ਉਹਦੀਆਂ ਪਈਆਂ ਆਪਣੇ, ਫੁੱਟ ਚਾਰ ਦੀ ਆ ਇਹ, ਫੁੱਟ ਚਾਰ ਦੀ, ਤੇ ਆਹ ਸਵਾ ਦੀ ਆ, ਇਹ ਡੇਢ ਚਾਰ ਦੀ ਆ।
ਹਾਂ, ਫੁੱਟ ਚਾਰ ਨਾ ਡੇਢ ਦੀ ਜੀ। ਹਾਂ
ਠੀਕ ਆ, ਉਹ ਪੰਜ ਚਾਰ ਦੀ, ਪੰਜ ਡੇਢ ਦੀ ਹੈ ਨਾ।
ਹਾਂ ਹਾਂ, ਪੰਜ ਡੇਢ ਦੀ ਵੀ, ਸਾਢੇ ਚਾਰ ਡੇਢ।
ਤੇ ਸਾਰੇ ਸਾਈਜ਼ ਮਿਲ ਜਾਣਗੇ ਤੇ ਸਫਾਈ ਵੀ ਜੀ ਪੂਰੀ ਆ। ਆਹ ਬਸ ਸੱਤ ਵਾਲੇ ਪਾਸੇ ਆਜੂ ਨਾ।
ਬਾਕੀ ਜੀ ਆਪਣਾ ਕੰਮ ਪਹਿਲੇ ਦਿਨੋਂ ਠੇਕੇਦਾਰੀ ਮਿਸਤਰੀਆਂ ਜੀ, ਆਪਾਂ ਆਪ ਤਿਆਰ ਕਰਦੇ ਹਾਂ।
ਠੀਕ ਆ, ਠੀਕ ਆ, ਓਕੇ।
ਐ ਨਹੀਂ ਕਿ ਆਪਾਂ ਵੀ ਬਣਵਾਤੀਆਂ, ਆਪਾਂ ਆਪ ਤਿਆਰ ਕਰਦੇ ਹਾਂ।
ਆਪਾਂ ਆਪ ਤਿਆਰ ਕਰਦੇ ਬਈ ਜਮਾ ਇੱਥੇ ਬਾਈ। ਤੇ ਆਹ ਦੇਖ ਲਓ ਝਿਰੀ, ਆਹ ਝਿਰੀ ਇੱਧਰਲੀ ਝਿਰੀ ਚ ਫਸਾਉਣੀ ਆ ਨਾ ਇਹ।
ਹਾਂ ਹਾਂ, ਇੱਧਰ ਆ ਗਈ ਤੇਰੀ ਨਾ ਨਾ, ਜਿੰਮੇ ਜ਼ਿੰਮੇਵਾਰੀ ਹੈ ਜੀ ਪੂਰਾ ਵਧੀਆ, ਖਰਚਾ ਘੱਟ ਜੀ, ਲਾਈਟਰ ਨੂੰ ਅੱਧਾ ਖਰਚਾ।
ਤੇ ਇੱਧਰ ਜਮਾ ਤੁਮਕਾ ਪਾਣੀ ਤਾਂ ਥੱਲੇ ਨਹੀਂ ਜਾਂਦਾ ਉੱਤੇ, ਜਦੋਂ ਘੋਲੂਆ ਬਣ ਕੇ ਪੈ ਗਿਆ ਜਮਾ ਲਾਈਟਰ ਵਾਲਾ ਕੰਮ ਹੋ ਜਾਊਗਾ। ਠੀਕ ਆ, ਅੱਧਾ ਖਰਚਾ ਹੈਗਾ।
ਹਾਂਜੀ
ਠੀਕ ਆ, ਮੰਨ ਕੇ ਲਾਈਟਰ ਦੇ ਨਾਲੋਂ ਅੱਧਾ ਖਰਚਾ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਕੋਈ ਹੋਰ ਖਾਸੀਅਤ ਇਹ ਚੀਜ਼ ਦੀ?
ਖਾਸੀਅਤ ਐ ਜੀ ਕਿ ਕਈ ਮੌਕੇ ਕਿਸੇ ਦਾ ਖਾਣ ਵੀ ਵੱਡਾ ਛੋਟਾ, ਤਿੰਨ ਫੁੱਟਾ ਤਿੰਨ ਡੇਢ ਡੇਢ ਦੀ ਵੀ ਆਪਾਂ ਤਿਆਰ ਕਰਕੇ ਦੇ ਦਾਂਗੇ।
ਹਾਂ, ਠੀਕ ਆ, ਤਿੰਨ ਡੇਢ ਦੀ ਵੀ ਉਸੇ ਖਾਣਾ ਤੇ ਸੱਤ ਬਦਲਣੀ, ਜਿਵੇਂ ਟਾਇਲ ਵਾਲੇ ਵਾਲੀ ਪਿਛਲੀ, ਉਵੇਂ ਉਹ ਹੋ ਜਾਊਗਾ ਉਹਦੇ ਸਾਈਜ਼ ਦੀ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਕਈ ਹਾਂ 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 ਹਾਂ, ਉਵੇਂ ਜੋ ਆਪਾਂ ਤਿਆਰ ਕਰਕੇ ਦੇ ਦਾਂਗੇ।
ਠੀਕ ਆ, ਤੇ ਆ ਹੁਣ ਤੁਸੀਂ ਨਾਲ ਹੁੰਦੇ ਬਣਾਈ ਜਾਂਦੇ ਹੋ ਨਾ।
ਬਣਾਈ ਜਾਂਦਾ ਬਸ, ਨਾਲ ਦੇ ਨਾਲ ਜਾਈ ਜਾਂਦਾ ਜੀ ਮਾਲ।
ਠੀਕ ਆ, ਨਾਲ ਦੀ ਨਾਲ ਜਾਈ ਜਾਂਦਾ ਗਾ।
ਹਾਂ, ਜਾਈ ਜਾਂਦਾ ਬਸ ਨਾਲ।
ਠੀਕ ਆ, ਤੇ ਨੰਬਰ ਬੋਲ ਦੇ ਇੱਕ ਮਾੜਾ ਮੇਨ।
ਨੰਬਰ ਆਪਣਾ ਨੱਬੇ ਦੋ ਸੌ ਅਠੱਤੀ ਬਾਰਾਂ ਦੋ ਚੁਰਾਨਵੇਂ, ਪਚਾਨਵੇਂ ਨੌ ਚੌਵੀ ਚੁਹੱਤਰ ਸੱਤ ਸੌ ਅਠਾਨਵੇਂ,
ਠੀਕ ਆ, ਠੀਕ, ਚੁਹੱਤਰ ਚਾਰ ਸੌ ਚੁਹੱਤਰ ਚਾਰ ਸੱਤ ਸੌ ਅਠਾਨਵੇਂ।
ਚੁਹੱਤਰ ਸੱਤ ਸੌ ਅਠਾਨਵੇਂ ਸੱਤ। ਹਾਂਜੀ
ਠੀਕ ਆ, ਅਖਬਾਰ ਫਿਰ ਸਫਾਈ ਲਈ ਪੈਂਦਾ ਹੈ ਥੱਲੇ।
ਹਾਂਜੀ ਹਾਂਜੀ, ਥੱਲੇ ਫਿਰ ਪਕੜ ਨਹੀਂ ਕਰਦੀ ਮਿੱਟੀ ਨੂੰ।
ਠੀਕ ਆ,
ਹਾਂਜੀ
ਵੀ ਜੇ ਮਾੜਾ ਹਲਕੇ ਹਲਕੇ ਚੱਕ ਇੱਧਰ ਉਧਰ ਚੱਕਣਾ ਉਹ ਵੀ ਹੋ ਜੂ।
ਹਾਂ, ਬਾਕੀ ਇਹਦੀ ਇਹ ਉਹ ਹੈ ਜੀ, ਜਿਵੇਂ ਹੁਣ ਕੱਲ੍ਹ ਨੂੰ ਮੰਨ ਕੇ ਆਪਾਂ ਨੇ ਸੈਟਿੰਗ ਕੋਈ ਬਦਲਣੀ ਹੈਗੀ ਬਰਾਂਡਾ, ਕੱਲ੍ਹ ਨੂੰ ਉਧਰ ਉਧਰ ਕਰਨਾ, ਜਿਵੇਂ ਮਰਜ਼ੀ ਚੱਕ, ਹਾਂ ਚੱਕ ਧਰ ਕੇ।
ਕਿਵੇਂ? ਹਾਂ ਹਾਂ, ਠੀਕ ਆ, ਹਾਂ ਹਾਂ, ਉਹ ਚੱਕਣਾ ਸੌਖਾ ਹੈਗਾ, ਜਿਵੇਂ ਮਰਜ਼ੀ ਚੱਕ ਕੇ ਬਦਲ ਦੇ।
ਹਾਂ ਹਾਂ,
ਨਾ ਗਟਰ ਖਰਾਬ ਹੋਣਾ, ਇਹ ਖਰਾਬ ਹੋਣਾ, ਉਵੇਂ
ਠੀਕ ਆ,
ਇਹਦੀ ਐਂ ਵੀ ਜਿਵੇਂ ਮਰਜ਼ੀ ਉਧਰ।
ਚੱਕ ਕੇ ਜੇ ਮਰਜ਼ੀ ਮਾਰੋ ਉਧਰ।
ਇਹਦੇ ਵਿੱਚ ਸਰੀਆ ਵੀ ਪੈਂਦਾ ਕਿ ਨਹੀਂ?
ਹਾਂ, ਸਰੀ ਪਾਵਾਂਗੇ ਜੀ।
ਹਾਂ, ਸਰੀਆ ਜੀ, ਚਾਰ ਸਰੀਏ ਪੈਂਦੇ ਨੇ ਉਹਦੇ ਵਿੱਚ, ਜਾਲੀ ਬੰਨੀ ਹੋਈ ਇੱਧਰ।
ਠੀਕ ਆ, ਓਕੇ। ਉਹ ਜਾਲ ਬਣਾਇਆ ਪਿਆ, ਹੁਣ ਇਹਦੇ ਵਿੱਚ ਪੈ ਜੂ ਇਹ।
ਹਾਂਜੀ ਹਾਂਜੀ।
ਠੀਕ ਹੈ, ਲੈ ਮਿੱਤਰੋ ਸਰੀਆ ਵੀ ਬਾਈ ਪਾਉਂਦੇ ਨੇਗੇ। ਕਿੰਨੇ ਸੂਤਾ ਪੈਂਦਾ ਇਹਦੇ ਚ ਸਰੀਆ?
ਇੱਥੇ ਚਾਰ ਸਰੀਏ ਪਾਉਣੇ ਜੀ, ਚਾਰ ਉਧਰ ਨੂੰ ਚਾਰ ਟੇਢੇ।
ਠੀਕ ਆ, ਚਾਰ ਉਧਰ ਨੂੰ।
ਹਾਂ,
ਇਹ ਕਿੰਨੇ ਸੂਤਾ ਗਾ?
ਇਹ ਦੋ ਸੂਤਾ ਸਰੀਆ ਆ ਗਿਆ।
ਦੋ ਸੂਤਾ ਸਰੀਆ ਇਹਦੇ ਵਿੱਚ ਆਹ ਸਲੇਟ ਚ ਪੈਂਦਾ ਗਾ।
ਹਾਂ ਹਾਂ ਹਾਂ, ਕੰਮ ਤੇ ਦਾ ਜੀ, ਚਾਰ ਉਧਰ ਨੂੰ ਚਾਰ ਇੱਧਰ।
ਠੀਕ ਹੈ, ਲੈ ਮਿੱਤਰੋ ਕਾਮਧੇਨੂ ਦਾ ਸਰੀਆ ਪਾਉਂਦੇ ਨੇ ਬਾਈ। ਤੇ ਜਿਹੜੇ ਵੀਰ ਨੂੰ ਨਾ ਸਲੇਟਾਂ ਚਾਹੀਦੀਆਂ ਨੇ, ਨੰਬਰ ਚੱਕ ਲਓ, ਸਕਰੀਨ ਦੇ ਉੱਤੇ ਦਿੱਤਾ ਹੋਇਆ ਚੱਲ ਰਿਹਾ। ਉਹ ਦੇਖੋ, ਉਹ ਛੋਟਾ ਸਕੰਜਾ ਦੇ ਇਹਦੇ ਵਿੱਚ ਪਾਈ ਜਾਂਦੇ ਹੁਣ ਨਾਲ ਹੁੰਦੇ। ਸਰੀਆ ਇਹ ਨਹੀਂ ਹੈਗਾ ਵੀ ਇਕੱਲਾ ਸੀਮੈਂਟ ਉਹਦੀਆਂ ਬਣਾ ਤੇ ਹਨਾ, ਵੀ ਨਕਲੀ ਦਾ ਕੰਮ ਕਰਤਾ, ਉਹ ਕੰਮ ਨਹੀਂ ਹੈਗਾ।
ਆਪਣਾ ਇਹ ਹਾਂ ਇਹ ਚ ਹਾਂ, ਇਹ ਚ ਵੀ ਤਿੰਨ ਸਰੀਏ, ਤਿੰਨ ਲੰਬੇ ਛੋਟੇ ਚ।
ਠੀਕ ਆ, ਓਕੇ। ਇਹ ਤਿੰਨ ਤਿੰਨ ਫੁੱਟੀ ਹੈ ਕਿ ਚਾਰ ਆ?
ਚਾਰ, ਇਹ ਚਾਰ ਫੁੱਟੀ ਜੀ।
ਇਹ ਚਾਰ ਫੁੱਟੀ ਹੈਗੀ, ਚਾਰ ਫੁੱਟ ਦੀ ਆ।
ਹਾਂ ਹਾਂ ਹਾਂ।
ਚਾਰ ਇੱਧਰ ਨੂੰ ਆ ਤੇ ਇੱਕ ਫੁੱਟ ਇੱਧਰ ਨੂੰ ਆ।
ਹੂੰ ਆਹ ਦੇਖਿਓ, ਮਾਲ ਪੂਰਾ ਵਧੀਆ ਜੀ, ਤਿੰਨ ਦੋ ਇੱਕ ਦਾ ਮਾਲ ਆ ਜੀ ਇਹ ਚ।
ਠੀਕ ਹੈ, ਤਿੰਨ ਦੋ ਇੱਕ ਦਾ ਹੈਗਾ।
ਹਾਂ ਹਾਂ ਜੀ, ਹਾਂ ਜੀ, ਤਿੰਨ ਦੋ ਇੱਕ ਦਾ।
ਤੇ ਤੁਹਾਡੇ ਸਾਹਮਣੇ ਆ ਮਿੱਤਰੋ, ਜਿਹੇ ਕੋਲੇ ਖੜ ਕੇ ਪਵਾ ਲਿਓ ਮਾਲ, ਹੈ ਨਾ।
ਹਾਂ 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 ਹਾਂ
ਇਹ ਨਹੀਂ ਹੈਗਾ ਵੀ ਜਿੰਨੀ ਸਲੇਟ ਤੁਹਾਨੂੰ ਚਾਹੀਦੀ ਆ ਉਨੀ ਮਿਲ ਜੂਗੀ, ਜਿੰਨੇ ਫੁੱਟ ਮਾਲ ਚਾਹੀਦਾ ਹੋਇਆ ਉਹਨਾਂ ਤੁਹਾਨੂੰ ਮਿਲ ਜੂਗਾ।
ਹਾਂ ਹਾਂ, ਉਹ ਨਹੀਂ ਮਿਲ। ਹਾਂ ਹਾਂ
ਦੇਖ ਸਕਦੇ ਹੋ, ਜਿਹੜਾ ਮਰਜ਼ੀ ਸੀਮੈਂਟ ਲਾ ਲਿਓ, ਬਰੇਤੀ ਬਾਜਰੀ ਸਾਰਾ।
ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਹਾਂ, ਕਰਨਾਲ ਦਾ ਰੇਤਾ।
ਆਹ ਦੇਖ ਸਕਦੇ ਹੋ ਬਰੇਤੀ ਵੀ ਕਰਨਾਲਾ ਰੇਤੇ ਦੀਆਂ ਜਿਹੜੀਆਂ ਸਲੇਟਾਂ ਨੇ ਉਹ ਬਣ ਰਹੀਆਂ ਨੇ। ਤੇ ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀਆਂ, ਜਿਹੜੇ ਵੀਰ ਨੂੰ ਕੋਈ ਹੋਰ ਢੂਲਾ ਚਾਹੀਦਾ ਤਾਂ ਉਹ ਵੀ ਸਮਾਨ ਮਿਲ ਜੂਗਾ ਢੂਲੇ ਦਾ। ਤੇ ਨਵੀਂ ਜਿਵੇਂ ਹੁਣ ਫਾਈਬਰ ਆਈ ਹੋਈ ਹੈ ਨਾ।
ਹਾਂ ਹਾਂ, ਨਵੀਂ ਫਾਈਬਰ ਆਪਣੀ।
ਤੇ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਮਿੱਤਰੋ। ਤੇ ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਕੰਟੈਕਟ ਜਿਹੜਾ ਤੁਸੀਂ ਉਹ ਕਰ ਲਿਓ ਬਾਈ ਦੇ ਨਾਲ, ਤੇ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।